ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਡਾਲੇਕੇ। ਡਾਲੇਕੇ ਪਿੰਡ ਦੋਸਤੋ, ਤਹਿਸੀਲ ਜਿਹੜਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਆ ਸ਼ਹਿਰ ਤਰਨਤਾਰਨ ਤੋਂ ਪਿੰਡ ਡਾਲੇਕੇ ਦੀ। ਮਾਨੋਚਲ ਪਿੰਡ, ਤੇਜਾ ਸਿੰਘ ਵਾਲਾ, ਇਹ ਪਿੰਡ ਬਿਲਕੁਲ ਲਾਗੇ ਲਾਗੇ ਆ। ਦੀਪੇ ਵੀਰ ਦੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਇਸ ਘਰੋਂ ਆਪਾਂ ਬਹੁਤ ਸਾਰੇ ਪਸ਼ੂ ਤੁਹਾਨੂੰ ਦਿਖਾਏ ਆ। ਪਸ਼ੂ ਵਪਾਰ ਦਾ ਕਿੱਤਾ ਵੀਰ ਕਰਦਾ, ਤਾਂ ਤਕਰੀਬਨ ਕੋਈ ਦੋ ਚਾਰ ਚਾਰ ਨਗ ਜਿਹੜੇ ਆ ਇਸ ਕਿੱਲੇ ਤੇ ਮੌਜੂਦ ਹੁੰਦੇ ਆ ਐਵਰੀ ਟਾਈਮ। ਕੋਈ ਵੀਰ ਕੰਟੈਕਟ ਕਰ ਲਿਓ, ਠੀਕ ਹੈ ਜੀ। ਆਏ ਨਵੇਂ ਪਸ਼ੂਆਂ ਦੀ ਤੁਸੀਂ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਕੋਈ ਦੋ ਚਾਰ ਨਗ ਆਏ ਗਏ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਝੋਟੀਆਂ ਤੁਹਾਨੂੰ ਦਿਖਾਵਾਂਗੇ, ਇੱਕ ਵੈੜ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਪਸ਼ੂ ਸੋਏ ਸਵਾਏ ਆ, ਕਿੰਨਾ ਇਹਨਾਂ ਦੇ ਥੱਲੇ ਦੁੱਧ ਦਾ ਕੀ ਰੇਟ ਪੜਤਾ ਰਹੂਗਾ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਅੱਠ ਦਸੰਬਰ, ਤੇ ਕੱਲ ਨੌਂ ਦਸੰਬਰ ਨੂੰ ਮਾਰਨਿੰਗ ਬਾਰਾਂ ਵਜੇ ਵੀਡੀਓ ਅਪਲੋਡ ਕਰ ਦਿਆਂਗੇ। ਬਾਕੀ ਕੋਈ ਵੀ ਖਰੀਦਦਾਰ ਵੀਰ ਦੋਸਤੋ ਇੱਥੇ ਆ ਰਿਹਾ, ਆਪਣੀ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਹੁੰਦੀ ਹੈ, ਠੀਕ ਹੈ ਜੀ। ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ ਤੇ ਚਾਰੇ ਥਣਾਂ ਦੀ ਤਸੱਲੀ ਜਿਹੜੀ ਆ ਟਿੱਪ ਤਪਾ ਕੇ ਉਹ ਵੀ ਕ੍ਰਾਈਟੇਰੀਆ ਜਿਹੜਾ ਆਪਣਾ ਜ਼ਰੂਰ ਤੁਸੀਂ ਪੂਰਾ ਕਰ ਲਿਆ ਕਰੋ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਦੀਪੇ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ ਠੀਕ ਠਾਕ ਜੀ?
ਬੜੇ ਵਧੀਆ ਮਹਾਰਾਜ, ਠੀਕ ਠਾਕ?
ਹੋਰ ਸੁਣਾਓ ਤੁਸੀਂ, ਪਰਿਵਾਰ ਘਰੇ ਠੀਕ ਠਾਕ?
ਬਹੁਤ ਵਧੀਆ ਦੀਪੇ, ਠੀਕ ਆ ਵੀਰੇ। ਆਪਣੇ ਕਿਵੇਂ ਮਾਹੌਲ ਚਾਲ ਠੀਕ ਆ?
ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਵਧੀਆ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਹੋਰ ਨਿੱਕਿਓ ਕੀ ਹਾਲ ਨੇ? ਸਤਿ ਸ੍ਰੀ ਅਕਾਲ ਸ਼ਾਹ ਜੀ, ਕੀ ਹਾਲ ਜੀ? ਹਾਂ ਤੇ ਦੀਪੇ ਵੀਰ, ਤਕਰੀਬਨ ਮਾਲ ਇਸੇ ਤਰ੍ਹਾਂ ਆਉਂਦਾ ਜਾਂਦਾ ਰਿਹਾ ਤਕਰੀਬਨ, ਬਾਕੀ ਵੀਡੀਓ ਦਾ ਥੋੜਾ ਗੈਪ ਜਿਹਾ ਪੈ ਗਿਆ ਵਿੱਚ।
ਹਾਂਜੀ ਹਾਂਜੀ ਸੰਧੂ ਸਾਹਿਬ, ਤੁਹਾਨੂੰ ਪਤਾ ਦੋ ਕਮਾਲ ਆਉਂਦਾ ਸੀ, ਵਿਕ ਜਾਂਦਾ ਉਸ ਲਈ।
ਆ ਠੀਕ ਆ, ਠੀਕ ਆ, ਆਉਂਦਾ ਤੇ ਵਿਕ ਜਾਂਦਾ, ਮਤਲਬ ਕਿ ਇੱਕ ਦੋ ਚਾਰ ਨਾਲ ਨਗ ਇਕੱਠੇ ਵੀ ਨਹੀਂ ਹੁੰਦੇ ਕਿ ਸਾਫ ਸੁਥਰੇ ਪਸ਼ੂ ਲੱਭਦੇ ਵੀ ਘੱਟ ਹੀ ਆ।
ਹਾਂਜੀ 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 ਹਾਂਜੀ
ਠੀਕ ਆ ਵੀਰੇ। ਅੱਜ ਦੀਪੇ ਜਿਵੇਂ ਆਪਣੇ ਕੋਲ ਦੋ ਮੱਝਾਂ ਝੋਟੀਆਂ ਨੇ, ਇਹ ਸੂਈਆਂ ਸਵਾਈਆਂ ਨੇ।
ਹਾਂਜੀ। ਸੂਈਆਂ ਸਵਾਈਆਂ ਦੋਵਾਂ ਦੇ ਮਗਰ ਕੱਟੀਆਂ ਸੰਧੂ ਸਾਹਿਬ ਜੀ।
ਲਓ ਵੀ ਦੋਵੇਂ ਸੂਈਆਂ ਨੇ ਕਿਸਾਨ ਵੀਰੋ, ਦੋ ਮਗਰੀ ਕੱਟੀਆਂ ਨੇ। ਤੇ ਇੱਕ ਜਿਹੜੀ ਵਹਿੜ ਇਹਦੀ ਕੀ ਡਿਟੇਲ ਹੋਊਗੀ?
ਇਹ ਬੱਚਿਆਂ ਬਗੈਰ ਸੰਧੂ ਸਾਹਿਬ ਜੀ।
ਬਗੈਰ ਬੱਚਿਓਂ ਆ।
ਹਾਂਜੀ।
ਲਓ ਵੀ ਇਹ ਬਗੈਰ ਬੱਚੇ ਤੋਂ ਦੋਸਤੋ ਆਪਾਂ ਤੁਹਾਨੂੰ ਵਹਿੜ ਦਿਖਾ ਦਾਂਗੇ, ਠੀਕ ਆ। ਤੇ ਸ਼ੁਰੂਆਤ ਜਿਹੜੀ ਆਪਾਂ ਪਹਿਲਾਂ ਮੱਝਾਂ ਤੋਂ ਕਰ ਲਾਂਗੇ ਤੇ ਤਾਜ਼ੀਆਂ ਸੱਜਰ ਜਿਹੜੀਆਂ ਮੱਝਾਂ ਨੇ ਇਹਨਾਂ ਦੀ ਡਿਟੇਲ ਆਪਾਂ ਲੈਣੀ ਆ।
ਖੋਲ ਕੱਟੀ।
ਦੀਪੇ ਇਹਦੀ ਨਾਲ ਦੀ ਨਾਲ ਇੱਕ ਵਾਰੀ ਪਹਿਲਾਂ ਇਨਫੋਰਮੇਸ਼ਨ ਦੇ ਦਈਏ ਭਰਾ, ਇਹ ਸੂਆ ਕਿੰਨਵਾਂ?
ਇਹ ਸੰਧੂ ਸਾਹਿਬ ਸੂਆ ਦੂਜਾ।
ਦੂਸਰਾ ਸੂਆ।
ਹਾਂਜੀ, ਪੰਜਾਂ ਦਿਨਾਂ ਦੀ ਮਹੀਂ ਸੂਈ ਆ।
ਅੱਛਾ ਜੀ, ਲਓ ਜੀ ਪੰਜਾਂ ਦਿਨਾਂ ਦਾ ਦੋਸਤੋ ਬੱਚਾ ਆ, ਤੁਹਾਨੂੰ ਚੈੱਕ ਕਰਾ ਦਈਏ ਆਪਾਂ।
ਆ ਵੇਖੋ ਜੀ ਇੱਧਰ।
ਆ ਕਰੋ ਚੈੱਕ ਜੀ, ਠੀਕ ਹੈ ਜੀ। ਅਜੇ ਬੋਟਾਂ ਦੇ ਵਿੱਚੋਂ ਥੋੜੇ ਥੋੜੇ ਦੰਦ ਬਾਹਰ ਹੀ ਆਏ ਆ, ਦੋ ਦੰਦ ਹੀ ਆਏ ਆ ਬਾਹਰ। ਤੇ ਪੰਜਾਂ ਕੁ ਦਿਨਾਂ ਦੀ ਸੂਈ ਤੇ ਦੀਪੇ ਹੁਣ ਬੌਲੇ ਤੋਂ ਬਾਹਰ ਹੀ ਆ ਗਈ ਆ।
ਹਾਂਜੀ ਸੰਧੂ ਸੰਧੂ ਸਾਹਿਬ ਨੇ ਹਲੇ ਦੁੱਧ ਦੂਗਾ ਤੇਰਾਂ ਕਿੱਲੋ ਤੇ ਬਾਰਾਂ ਕਿੱਲੋ ਦੀ ਗਰੰਟੀ ਆਪਣੀ।
ਤੇਰਾਂ ਕਿੱਲੋ। ਠੀਕ ਹੈ ਵੀਰੇ।
ਹਾਂਜੀ
ਆ ਦੀਪੇ ਪਹਿਲਾਂ ਵੀ ਮਾਲ ਵੀਰੇ ਇਸੇ ਤਰ੍ਹਾਂ ਹੀ ਆਪਾਂ ਪਾਉਣੇ ਆ ਤੇ ਮੈਨੂੰ ਤਾਂ ਥੋੜੇ ਕੁ ਚਿਰ ਬਾਅਦ ਹੀ ਜਿਹੜਾ ਪਸ਼ੂ ਸੇਲ ਹੋ ਜਾਂਦੇ ਆ।
ਹਾਂਜੀ, ਉਸੇ ਵੇਲੇ ਆਪਣੇ ਗੁਰੂ ਮਹਾਰਾਜ ਦੀ ਮਿਹਰ ਨਾਲ ਚੱਲ ਜਾਂਦਾ ਪਹੂ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਦੋਸਤੋ ਸਟਾਰਟਿੰਗ ਚੰਗੀ ਆ, ਤੇਰਾਂ ਲੀਟਰ ਸਟਾਰਟਿੰਗ ਆ, ਬਾਕੀ ਬਾਰਾਂ ਕਿੱਲੋ ਕੋਈ ਭਰਾ ਮੰਨ ਕੇ ਤੁਸੀਂ ਸੌਦਾ ਕਰ ਲਿਓ। ਲੰਬੀ ਲੁੰਬੀ ਬੜੀ ਆ, ਬਾਕੀ ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆ, ਲੰਬਾਈ ਦੇ ਵਿੱਚ ਮੱਝ ਬਹੁਤ ਜ਼ਿਆਦੀ ਆ। ਸੂਆ ਦੂਜਾ ਹੀ ਹੈ ਨਾ ਜੀ?
ਪੂਰੀ। ਹਾਂਜੀ ਹਾਂਜੀ ਦੂਜਾ। ਪੂਰੀ ਵੱਡੀ ਮਹੀਂ ਤੇ ਸੰਧੂ ਸਾਹਿਬ ਵੇਖੋ ਪਲੀ ਜੁੜੀ ਕਿੱਦਾਂ।
ਠੀਕ ਆ ਜੀ, ਠੀਕ ਆ, ਠੀਕ ਆ ਜੀ।
ਹਾਂਜੀ
ਆ ਲਓ ਜੀ।
ਬਾਕੀ ਚੋਣ ਚਾਂਦੀ ਦੀਪੇ ਅਗਲੇ ਪਿਛਲੇ ਥਣਾਂ ਦੀ।
ਸੰਧੂ ਸਾਹਿਬ ਬਹੁਤ ਜ਼ਿਆਦੀ ਓਕੇ ਦੇ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ।
ਹਾਂਜੀ,
ਐਨ ਪੋਲੀ ਪਾਲੀ ਬਰਾਬਰੂ ਦੀ ਪੂਰੀ।
ਬਹੁਤ ਜ਼ਿਆਦੀ ਪੋਲੀ ਤੇ।
ਹਾਂ, ਲਓ ਵੀ, ਬਾਕੀ ਚੌੜੀ ਚੂੜੀ ਪੂਰੀ ਆ ਪਿੱਠ ਪੁੜੇ ਦੀ।
ਹਾਂਜੀ ਹਾਂਜੀ,
ਆਹ ਦੇਖੋ ਜੀ।
ਗਾੜੀ ਲੈ ਬੱਚਾ।
ਠੀਕ ਆ। ਬਾਕੀ ਦੀਪੇ ਸਟਾਰਟਿੰਗ ਚੰਗੀ ਆ।
ਹਾਂਜੀ, ਬਹੁਤ ਜ਼ਿਆਦਾ ਸਟਾਰਟਿੰਗ ਜੀ,
ਹੂੰ ਹੂੰ ਸਟਾਰਟਿੰਗ ਚੰਗੀ ਆ।
ਪੰਦਰਾਂ ਤੋਂ ਪਲੱਸ।
ਠੀਕ ਆ, ਦੁੱਧ ਚਵਾ ਜੂਗੀ ਨਾਰਮਲ ਵੀ ਮੈਲੇ ਮੂਲੇ ਤੋਂ ਚੱਲਣ ਤੋਂ ਬਾਅਦ।
ਹਾਂਜੀ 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 ਹਾਂਜੀ,
ਠੀਕ ਆ ਜੀ। ਤਾਂ ਦੋਸਤੋ ਪੰਦਰਾਂ ਤੋਂ ਪਲੱਸ ਵੀਰਾਂ ਦਾ ਵੀ ਦੁੱਧ ਚਵਾ ਜੂਗੀ। ਫਿਲਹਾਲ ਹੁਣ ਬਾਰਾਂ ਤੇਰਾਂ ਬਾਰਾਂ ਤੇਰਾਂ ਤੇ ਖੇਡਣ ਡਈ ਆ ਕਰਮਾਂ ਵਾਲੀ। ਚੋਣ ਜਾਣ ਦੀ ਅਗਲੇ ਪਿਛਲੇ ਥਣਾਂ ਦੀ ਇੱਕ ਨੰਬਰ, ਮਗਰ ਫੀਮੇਲ ਕਾਫ ਆ ਤੇ ਸੈਕੰਡ ਟਾਈਮਰ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਆ।
ਬਾਹਰ ਦੀ
ਆ ਠੀਕ ਹੈ ਜੀ। ਦੀਪੇ ਅਗਲੇ ਥਣਾਂ ਦੀ ਗਾੜ ਹੀ ਚੰਗੀ ਹੋਊਗੀ ਦੀ।
ਗਾੜ ਸੰਧੂ ਸਾਹਿਬ ਜੀ ਦੋ ਕਿਲੋ ਤੋਂ ਜ਼ਿਆਦਾ ਗਾੜ ਆ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਠੀਕ ਹੈ ਜੀ। ਇਹ ਦੋਸਤੋ ਫਸਟ ਨੰਬਰ ਤੇ ਆਪਾਂ ਜਿਹੜੀ ਮੱਝ ਦਿਖਾਈ ਆ, ਮਗਰ ਫੀਮੇਲ ਕਾਫ ਆ। ਸੋ ਚੰਗੀ ਸਟਾਰਟਿੰਗ ਆ, ਬਾਰਾਂ ਤੇਰਾਂ ਲੀਟਰ ਦੇ ਥੱਲੇ ਜਿਹੜਾ ਦੁੱਧ ਹਾਜ਼ਰ ਅੱਜ ਪੰਜਾਂ ਛੇਆਂ ਪੰਜਾਂ ਦਿਨਾਂ ਦੀ ਸੂਈ ਦੇ ਥੱਲੇ। ਤਾਂ ਦੀਪੇ ਚੰਗੀ ਆ ਮੱਝ ਵੀਰੇ, ਕੀ ਡਿਮਾਂਡ ਮੁੱਲ ਕੀ ਰੱਖਿਆ ਦਾ?
ਸੰਧੂ ਸਾਹਿਬ ਜੀ, ਮੁੱਲ ਦਾ ਪੈਕ ਵੀ ਕਰਦੇ ਦਾ,
ਹਾਂਜੀ,
ਤੁਸੀਂ ਦੱਸ ਦਿਓ ਕਿੰਨੇ ਦੇ ਦਈਏ?
ਵੀ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਦੇ ਦਈਏ ਵੀ ਪੂਰੇ ਖੁੱਲੇ ਮਾਨਤਨ ਕਰਕੇ। ਅੱਗੇ ਲੰਬਾ ਸਮਾਂ ਹੀ ਹੋ ਗਿਆ ਆਪਾਂ ਨੂੰ ਵੀਡੀਓ ਪਾਈ ਨੂੰ।
ਪੂਰੇ ਖੁੱਲੇ। ਹਾਂਜੀ ਹਾਂਜੀ, ਆਪਾਂ ਰੇਟ ਬਿਲਕੁਲ ਜਾਇਜ਼ ਪਾਉਣਾ, ਇੱਕ ਦਸ ਦੀ ਦੇ ਦਾਂਗੇ।
ਹਾਂਜੀ ਹਾਂਜੀ, ਇੱਕ ਦਸ ਦੀ ਆਪਣੇ ਘਰੇ ਭਾਵੇਂ ਕੋਈ ਚਾਰ ਟਾਈਮ ਚੋਈ ਤਸੱਲੀ ਕਰੀ ਚੱਲੇ ਆ।
ਹਾਂਜੀ, ਭਾਵੇਂ ਪੰਜ ਟਾਈਮ ਕਰੇ ਜੀ। ਹਾਂਜੀ, ਜਿਹੜੀ ਗੱਲ ਦੱਸਾਂਗੇ ਉਹੀ ਹੋਊਗੀ ਜੀ।
ਬਿਲਕੁਲ।
ਹਾਂਜੀ
ਲਓ ਦੋਸਤੋ, ਮਾਲ ਅੱਗੇ ਵੀ ਤਕਰੀਬਨ ਇੰਨਾ ਜ਼ਿਆਦਾ ਬਿਲਕੁਲ ਤੁਹਾਡੇ ਬਿਲਕੁਲ ਸੋਸ਼ਲ ਮੀਡੀਆ ਤੇ ਦੋਸਤੋ ਆਪਾਂ ਪਾ ਕੇ ਵੀਡੀਓ ਇੰਨਾ ਕੁ ਪਸ਼ੂ ਵੀਰ ਨੇ ਵੇਚਿਆ। ਕਿਸੇ ਤਰ੍ਹਾਂ ਦਾ ਵੀਰ ਦੀਪੇ ਕਿਸੇ ਵੀਰ ਨੇ ਇਹ ਨਹੀਂ ਕਿਹਾ ਵੀ ਅੱਜ ਇੰਨਾ ਦੁੱਧ ਦੱਸਿਆ ਸੀ ਇੰਨਾ ਰਿਹਾ।
ਹਾਂਜੀ ਹਾਂਜੀ ਹਾਂਜੀ, ਆਪਾਂ ਦੱਸਣੀ ਜੀ ਸੰਧੂ ਸਾਹਿਬ ਉਹ ਗੱਲ ਜਿਹੜਾ ਹੈਗੀ ਆ ਤੇ।
ਬਹੁਤ ਵਧੀਆ, ਬਿਲਕੁਲ ਜੀ ਬਿਲਕੁਲ।
ਹਾਂਜੀ, ਕਿਉਂ ਅਗਲੇ।
ਉਹ ਵੀ ਇੱਕ ਦਸ ਦੀ ਹਾਂ ਨਾ, ਠੀਕ ਆ।
ਹਾਂਜੀ
ਬਹੁਤ ਵਧੀਆ ਚੰਗੀ ਝੋਟੀ ਆ। ਇਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਖੜੀ ਆ ਦੀਪੇ,
ਸੰਧੂ ਸਾਹਿਬ ਜੀ, ਇਹ ਵੀ ਦੂਜੇ ਸੂਬੇ ਮੈਂ
ਦੂਸਰਾ ਸੂਆ। ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ?
ਇਹਦੇ ਮਗਰ ਵੀ ਕੱਟੀ ਏ, ਬਾਰਾਂ ਤੇਰਾਂ ਦਿਨਾਂ ਦੀ ਸੂਈ ਕੱਢ ਕੇ ਲਿਆ ਬਾਹਰ ਕੱਟੀ।
ਠੀਕ ਹੈ ਜੀ, ਬਾਰਾਂ ਤੇਰਾਂ ਦਿਨਾਂ ਦਾ।
ਹਾਂਜੀ,
ਲਓ ਵੀ ਹਫਤਾ ਡੇਢ ਹਫਤਾ ਹੋ ਗਿਆ ਇਹਨੂੰ ਸੂਈ ਨੂੰ, ਠੀਕ ਆ ਜੀ। ਮਗਰ ਇਹਦੇ ਵੀ ਕੱਟੀ ਆ, ਫੀਮੇਲ ਕਾਫ ਆ। ਤੇ ਇਹਦੇ ਥੱਲੇ ਦੁੱਧ ਦੀ ਸਥਿਤੀ ਕੀ ਆ?
ਇਹ ਥੱਲੇ ਸੰਧੂ ਸਾਹਿਬ ਬਾਰਾਂ ਕਿਲੋ ਹੀ ਹੋਊਗਾ ਕੰਡੇ ਵਾਲਾ।
ਬਾਰਾਂ ਕਿਲੋ।
ਹਾਂਜੀ,
ਠੀਕ ਹੈ ਜੀ,
ਕੋਈ ਦੋ ਟਾਈਮ ਕੋਈ ਤਿੰਨ ਟਾਈਮ ਚੋਵੇ ਜਾਵੇ ਵੀਰ।
ਠੀਕ ਆ।
ਹਾਂਜੀ,
ਬਾਕੀ ਕੋਈ ਕਿਸੇ ਰਕਮ ਦਾ ਭੂਰ ਛਿੱਟਾ ਨਹੀਂ ਹੈ।
ਮੈਂ ਨਾ ਤੁਹਾਨੂੰ ਆਪਾਂ ਬੱਚਾ ਲਾ ਕੇ ਤੁਹਾਨੂੰ ਵਿਖਾ ਦੇਣਾ ਤੇ ਕਿਹੜਾ ਹੋਊਗਾ ਪਹਿਲਾਂ ਦੱਸਾਂਗੇ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਨਾਲ ਦੀ ਨਾਲ ਤੁਸੀਂ ਚਵਾਈ ਵੀ ਦੇਖੋਗੇ, ਠੀਕ ਹੈ ਜੀ। ਆ ਛੋਟੇ ਵੀਰ ਐਨ ਪੁੱਤਰ ਐਨੂੰ ਕਰ ਲਾ, ਐਨੂੰ। ਹਾਂ ਬੱਚਾ, ਹਾਂ ਠੀਕ ਆ, ਠੀਕ ਆ।
ਜਿਹੜਾ ਹੋਊਗਾ ਨੁਕਸ ਪਹਿਲਾਂ ਦੱਸਾਂਗੇ।
ਠੀਕ ਆ ਜੀ।
ਹਾਂਜੀ
ਬਾਕੀ ਚਵਾਈ ਆਪਾਂ ਕਰਕੇ ਨਾਲ ਦਿਖਾਈ ਰਹੇ ਆ।
ਹਾਂਜੀ ਹਾਂਜੀ।
ਲਓ ਦੋਸਤੋ, ਨਾਲ ਦੀ ਨਾਲ ਚਵਾਈ ਤੁਸੀਂ ਦੇਖ ਲਈ ਆ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ। ਸੋ ਬਾਰਾਂ ਲੀਟਰ ਤੇ ਇਸ ਵਕਤ ਇਹ ਜਿਹੜੀ ਮੱਝ ਚੱਲ ਰਹੀ ਆ, ਠੀਕ ਆ। ਦੀਪੇ ਵੀਰੇ ਇੱਥੇ ਇੱਕ ਮਿੰਟ ਰੋਕ ਲਈ, ਗਾਂਹ ਜਾ ਕੇ ਆਪਾਂ ਮਾੜਾ ਥਣ ਥੁਣ ਤਸੱਲੀ ਨਾਲ ਦਿਖਾ ਦਈਏ। ਇੱਥੇ ਰੋਕ ਲਿਆ ਜੀ ਭਰਾ। ਆਹ ਦੇਖੋ ਜੀ, ਲਓ ਜੀ, ਇਹ ਦੋਸਤੋ ਥਣ ਲੇਵਾ, ਠੀਕ ਆ ਜੀ। ਤੇ ਬਾਰਾਂ ਲੀਟਰ ਇਸ ਮੈਂਹ ਦੇ ਥੱਲੇ ਦੁੱਧ, ਮਗਰ ਫੀਮੇਲ ਕਾਫ,
ਹਾਂ ਉਧਰ
ਠੀਕ ਆ ਜੀ। ਇਹ ਮਗਰ ਕੱਟੀ ਇਹਦੇ।
ਬਾਹਲੀ ਚੰਗੀ ਮਹੀਂ ਸੰਧੂ ਸਾਹਿਬ, ਬਹੁਤਾ ਜ਼ਿਆਦਾ ਵਧੀਆ ਥਣ ਬਣਾਉਂਦੀ ਸਪੈਸ਼ਲ ਤੇ।
ਦੀਪੇ ਅੱਜ ਥੋੜੇ ਥੋੜੇ ਦਿਨਾਂ ਦੀਆਂ ਸੂਈਆਂ ਨੇ, ਬਾਰਾਂ ਬਾਰਾਂ ਲੀਟਰ ਨੂੰ ਟੱਚ ਕਰਦੀਆਂ ਜਾਂ ਇਸ ਤੋਂ ਪਾਰ ਹੀ ਚੱਲਣ ਡੀਆਂ ਨੇ।
ਹਾਂਜੀ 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 ਹਾਂਜੀ।
ਤੇ ਦੁੱਧ ਦੁੱਧ ਵਾਲੀਆਂ ਮੱਝਾਂ ਨੇ ਵੈਸੇ ਆਏ ਇਲਾਕੇ ਲੋਕੇ ਦੀਆਂ ਫਿਰ ਕਿਹੜੀਆਂ ਦੀਆਂ ਲਿਆਂਦੀਆਂ ਜੀ?
ਲੱਕ ਉਧਰ ਖਵਾਲੇ ਤੁਸੀਂ।
ਅੱਛਾ, ਇੱਧਰ ਆਪਣਾ ਬਿਲਕੁਲ ਮਾਝਾ ਪੂਰਾ ਪਿਓਰ ਮਾਝੇ ਚ ਖਾਸਿਓ।
ਖਾ ਹਾਂਜੀ, ਖਾਸੇ ਵਾਲੀ ਸਾਈਡ ਤੋਂ। ਹਾਂਜੀ ਹਾਂਜੀ।
ਤੇ ਦੀਪੇ ਦਾ ਲੈਣ ਦੇਣ ਕੀ ਕਰਦਾ ਵੀਰ?
ਇਹਦਾ ਸੰਧੂ ਸਾਹਿਬ ਮੁੱਲ ਕਰਦੇ ਲੱਖ ਇੱਕ ਪੰਜ ਦੀ, ਇਹ ਪਚਾਨਵੇਂ ਦੀ ਦੇ ਦਾਂਗੇ ਜੀ।
ਲੱਖ। ਅੱਛਾ, ਲੱਖ ਮੁੱਲ ਕਰਕੇ ਪਹਿਲਾਂ ਇੱਕ ਪੰਜ ਆ, ਗਾਂਹ ਨੂੰ ਭੱਜਣ ਡਿਆ ਜੁੜ ਵੇਖ ਲਾ।
ਨਹੀਂ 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 ਗਾਂ ਨੂੰ ਨਹੀਂ ਭੱਜਦੇ।
ਆਹਾ ਲਓ ਵੀ ਇਹ ਪਚਾਨਵੇਂ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ।
ਹਾਂਜੀ
ਲੱਖ ਹੀ ਦੀ ਡਿਮਾਂਡ ਆ, ਮੁੱਲ ਲੱਖ ਆ, ਤੇ ਪਚਾਨਵੇਂ ਹਜ਼ਾਰ ਦੀ ਇਹ ਮੱਝ ਮਿਲ ਜੂਗੀ ਤੁਹਾਨੂੰ।
ਹਾਂਜੀ।
ਇੱਕ ਬਹਿਣੀ ਵਾਲੀ ਸਾਈਡ ਤੋਂ ਦਿਖਾ ਦਈਏ ਆਪਾਂ, ਆਹ ਕਰੋ ਚੈੱਕ ਜੀ।
ਨਾੜਾਂ ਨੂੜਾਂ ਦੇਖੋ ਚੰਡੇ ਦੀਆਂ ਪ੍ਰਧਾਨ ਨੂੰ ਅੱਜ ਦੇ।
ਹਾਂ ਠੀਕ ਆ। ਇੱਧਰ ਦੀਪੇ ਆਪਣੇ ਕੋਲ ਇੱਕ ਲਾਸਟ ਵਿੱਚ ਆ ਵੈੜ ਆ ਗਈ ਭਰਾ।
ਸੰਧੂ ਸਾਹਿਬ ਜੀ ਇਹਨੂੰ ਕੋਈ ਵੰਗਾ ਨਹੀਂ ਪਾਉਣਾ।
ਹਾਂਜੀ,
ਇਹਦੀ ਗਾਂ ਦੀ ਚਵਾਈ ਹੋਈ ਨੌ ਵਜੇ ਸਵੇਰੇ।
ਮਾਰਨਿੰਗ ਲੇਟ ਹੀ ਹੋਈ ਹੈ ਜੀ ਬਾਈ।
ਹਾਂਜੀ, ਅੱਜ ਹੀ ਲੈਂਦੀ ਆਪਾਂ ਤੇ ਮੈਂ ਨਾ ਬਹੁਤੀ ਜ਼ਿਆਦਾ ਚੋਣ ਚੂਣ ਚੰਗੀ ਆ ਤੇ।
ਅੱਛਾ ਜੀ, ਇਹ ਪਾਉ ਨੂੰ ਵਾਂਗੂ ਹਟ ਜਾ ਪਾਸੇ, ਉਹ ਤੇ ਨਹੀਂ ਗੱਲ।
ਹਾਂਜੀ ਹਾਂਜੀ।
ਅੱਛਾ
ਆ ਵੇਖੋ, ਕੋਈ ਇਹਨੂੰ ਵੰਗਾ ਨਹੀਂ ਪਾਉਣਾ।
ਹਾਂ।
ਹਾਂਜੀ, ਕੋਈ ਅੱਠ ਕਿਲੋ ਦੁੱਧ ਸੰਧੂ ਸਾਹਿਬ ਜੀ, ਅੱਠ ਕਿਲੋ ਕੰਡੇ।
ਅੱਛਾ, ਦੁੱਧ ਕਿੰਨਾ ਇਹਦਾ ਥੱਲੇ ਇਸ ਵਕਤ? ਅੱਠ ਕਿਲੋ ਦੁੱਧ। ਬਾਕੀ ਚਲੋ ਬੱਚਾ ਨਹੀਂ ਹੈਗਾ, ਬਗੈਰ ਬੱਚੇ ਤੋਂ ਸੂਈ ਸਾਈ ਦਾ ਆਪਾਂ ਨੂੰ ਚਲੋ ਸਮਾਂ ਐਸਟੀਮੇਟ ਹੀ ਆ,
ਹਾਂਜੀ, ਸੂਈ ਦਾ ਨਹੀਂ ਪਤਾ ਕਦੋਂ ਦੀ, ਮਹੀਨਾ ਬਣੀ ਨੂੰ ਹੋਇਆ ਜੋ।
ਮਹੀਨੇ ਕੁ ਦੀ ਬਣੀ ਆ। ਤੇ ਚਲੋ ਕਿਸੇ ਘਰ ਵਾਲੇ ਬੈਕ ਜਿੱਥੋਂ ਬੈਕਗ੍ਰਾਉਂਡ ਦੱਸੀ ਜਾਂਦੀ, ਠੀਕ ਆ।
ਹਾਂਜੀ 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 ਹਾਂਜੀ।
ਅੱਠ ਕਿਲੋ ਐਨ ਪੂਰਾ ਗਿਣਤੀ ਮਿੰਤੀ ਵਾਲਾ ਦੁੱਧ ਹੈਗਾ,
ਮੈਂ ਨਾ ਵੱਧ ਹੀ ਦਊਗੀ ਆਪਣਾ ਤਾਂ ਹੁਣ ਜੇ ਰਹਿ ਗਈ ਦੋ ਦਿਨ ਤੇ।
ਠੀਕ ਆ।
ਹਾਂਜੀ, ਮੈਂ ਨਾ ਬਹੁਤ ਜ਼ਿਆਦਾ ਚ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਜਿਹੜਾ ਹੋਊਗਾ ਪਹਿਲਾਂ ਦੱਸਾਂਗੇ ਵੀ ਘੱਟ ਆ।
ਬਾਕੀ ਥਣ ਚਾਰੇ ਪ੍ਰੋਪਰ ਵਰਦੇ ਆ, ਕਿਸੇ ਰਕਮ ਕੋਈ ਧਾਰਾਂ ਘੱਟ ਵੱਧ ਹੋਣ ਤੇ। ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਵੀ ਇਹ ਵੀ ਦੋਸਤੋ ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਸੂਈ ਸਵਾਈ ਆ, ਚਲੋ ਸੂਈ ਦਾ ਤਾਂ ਪਤਾ ਨਹੀਂ ਆਪਾਂ ਨੂੰ ਕੋਈ ਨਾ ਸਮੇਂ ਦਾ, ਠੀਕ ਆ ਜੀ, ਪੰਜ ਚਾਰ ਕੁਛ ਵੀ ਹੋ ਸਕਦਾ। ਬਣੀ ਨੂੰ ਜਿਹੜਾ ਇੱਕ ਮਹੀਨੇ ਦਾ ਸਮਾਂ ਹੋ ਗਿਆ, ਠੀਕ ਆ ਜੀ, ਇਹ ਆਈ ਹੋਈ ਨੂੰ ਅੱਠ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ। ਆਹ ਦੇਖੋ ਜੀ,
ਪਰਾਂ ਜੇ ਮੜਾ ਪਰਾਂ ਨੂੰ।
ਦੂਜਾ ਸੂਆ ਸੰਧੂ ਸਾਹਿਬ ਜੀ।
ਠੀਕ ਹੈ ਵੀਰੇ।
ਹਾਂਜੀ।
ਬਾਕੀ ਮਾਲ ਦੀਪੇ ਬੜਾ ਬੜਾ ਆਉਂਦਾ ਰਿਹਾ ਹੋਊਗਾ ਫਿਰ।
ਬਹੁਤ ਜ਼ਿਆਦਾ ਮਾਲ ਸੰਧੂ ਸਾਹਿਬ ਆਉਂਦਾ ਰਿਹਾ।
ਹੂੰ ਦੀਵਾਲੀ ਦੇ ਇੱਕ ਵਾਰੀ ਥੋੜਾ ਸਟਾਪ ਜਿਹਾ ਲੱਗਾ ਸੀ ਉਦੋਂ।
ਰੇ ਉਦੋਂ ਬਾਜ਼ਾਰ ਮੰਦਾ ਆਇਆ ਸੀ ਨਾ।
ਹੂੰ ਹੂੰ ਲਓ ਵੀ ਦੋਸਤੋ, ਠੀਕ ਹੈ ਜੀ, ਇਹ ਜਿਹੜੀ ਵੈੜ ਤੁਹਾਨੂੰ ਆਪਾਂ ਦਿਖਾ ਦਿੱਤੀ ਹੈ ਅੱਠ ਕਿਲੋ ਦੁੱਧ ਦੇ ਥੱਲੇ, ਠੀਕ ਹੈ ਜੀ।
ਕੋਈ ਵੰਗਾ ਨਹੀਂ ਸੰਧੂ ਸਾਹਿਬ ਨੂੰ, ਵੇਖੋ ਪਸੰਦ ਹੀ ਹੁਣ। ਇੱਧਰ ਦੇਖੋ, ਵਿਖਾਓ ਥਾਂ।
ਠੀਕ ਹੈ ਜੀ। ਆਹ ਲੈ ਜੀ,
ਇੱਧਰ ਦੇਖੋ।
ਮਾਰ ਦੋ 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 ਚਾਰ ਚਾਰ ਧਾਰਾਂ ਦੇ। ਭਾਂਡੇ ਭੁੰਡਾ ਭਾਂਡਾ ਫੜ ਲਓ।
ਮੋਗਾ।
ਆਹੋ, ਕੋਈ ਗੱਲ ਨਹੀਂ। ਠੀਕ ਹੈ ਜੀ, ਕੋਈ ਚਵਾਈ ਕਰਦੇ ਆ ਜੇ ਨਾਲ ਦੀ ਭਾਂਡਾ ਬਰਤਨ ਫੜ ਲਓ।
ਤੇ
ਤੇ ਦੀਪੇ ਦਾ ਮੁੱਲ ਵੀ ਤੇ ਦੱਸ ਦੇ ਕੀ ਕਰਦਾ।
ਇਹਦਾ ਸੰਧੂ ਸਾਹਿਬ ਮੁੱਲ ਬਾਈ ਹਜ਼ਾਰ, ਅਠਾਰਾਂ ਦੀ ਦੇ ਦਈਏ।
ਆ ਅਠਾਰਾਂ ਦੀ ਦੇ ਦਿਓ।
ਹਾਂਜੀ। ਹਾਂਜੀ, ਦੇ ਦਈਏ।
ਕਰਦੇ ਲੈਸ ਹੋਰ ਕਰਦੇ ਵਿੱਚ।
ਹੋਰ ਹਜ਼ਾਰ ਛੱਡ ਦਾਂਗੇ ਜੀ।
ਹੂੰ ਕਿੰਨਾ ਕੁ?
ਹਾਂਜੀ।
ਹਜ਼ਾਰ ਹੀ?
ਹਜ਼ਾਰ ਹੀ, ਸਤਾਰਾਂ ਦੀ।
ਅੱਛਾ,
ਬਿਲਕੁਲ ਜਾਇਜ਼ ਹੁਣ ਤੇ।
ਲੈ ਵੀ ਨਹੀਂ ਆ ਦੁੱਧ ਵੀ ਅੱਠ ਕਿਲੋ ਆਖੇ।
ਹਾਂਜੀ।
ਉਹ ਵੀ ਅੱਠ ਕਿਲੋ ਦੁੱਧ ਆ ਦੋਸਤੋ, ਸਤਾਰਾਂ ਹਜ਼ਾਰ ਦੀ ਇਹ ਤੁਹਾਨੂੰ ਜਿਹੜੀ ਵੈੜ ਮਿਲ ਜੂਗੀ, ਠੀਕ ਆ ਜੀ। ਬਾਕੀ ਆਪਾਂ ਇੱਕ ਵਾਰੀ ਭਰਾ ਭਰੂ ਕੇ ਤਸੱਲੀ ਨਾਲ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਅੱਠ ਕਿਲੋ ਦੁੱਧ, ਚਵਾ ਪਸਮਾ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ। ਵੈਸੇ ਹੱਥ ਹੁੱਥ ਲਾਇਆ ਸੀਗਾ ਪਹਿਲਾਂ, ਉਹਦੇ ਕਰਕੇ ਪਸਮਾ ਚ ਆ ਗਈ ਆ। ਆ ਦੇਖੋ,
ਕੋਈ ਭਾੜਾ ਨਹੀਂ ਪਾਈਦਾ, ਕੋਈ ਵੰਗਾ ਨਹੀਂ ਪਾਈਦਾ ਨੂੰ।
ਲਓ ਜੀ।
ਠੀਕ ਹੈ ਜੀ। ਸੁਬਾਹ ਤੋਂ ਦੱਸਿਆ ਵੀ ਚਵਾਈ ਲੇਟ ਹੀ ਕੀਤੀ ਹੈ।
ਹਾਂਜੀ, ਬਾਹਠ ਅੱਠ ਅਠੱਤੀ ਤੇ ਛਿਹੱਤਰ ਇੱਕ ਨੱਬੇ।
ਹਾਂ ਲਓ ਦੋਸਤੋ, ਇਹ ਵੀਰ ਦੀਪਾ ਪਿੰਡ ਡਾਲੇਕੇ ਆਪਣੀ ਵਿਜ਼ਿਟ ਸੀ ਅੱਜ, ਠੀਕ ਹੈ ਜੀ।
ਹਾਂਜੀ।
ਤੇ ਆਓ ਇੱਥੇ ਆਣ ਕੇ ਆਪਣੀ ਨਰਕ ਪਰਖ ਤਸੱਲੀ ਆ ਕਰੋ, ਠੀਕ ਹੈ ਜੀ। ਚੰਗੇ ਪਸ਼ੂ ਆ, ਦੋ ਝੋਟੀਆਂ ਦਿਖਾਈਆਂ ਬੜੀਆਂ ਵਧੀਆ ਨੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।